ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜਦੋਂ ਪਟਨੇ ਪਹੁੰਚੇ ਸੀ, ਭਾਈ ਮਰਦਾਨੇ ਨੂੰ ਭੇਜਿਆ ਸੀ, ਜਾ ਮਰਦਾਨਿਆ ਜਾ ਕੇ ਪ੍ਰਸ਼ਾਦਾ ਪਾਣੀ ਛਕ। ਭਾਈ ਮਰਦਾਨੇ ਨੇ ਸਵਾਲ ਪੁੱਛਿਆ ਸੀ ਕਿ ਪਾਤਸ਼ਾਹ ਤੁਸੀਂ ਇੰਨਾ ਵਧੀਆ ਸਮਝਾਉਂਦੇ ਹੋ ਲੋਕਾਂ ਨੂੰ, ਸੱਚ ਬਾਰੇ ਦੱਸਦੇ ਹੋ, ਧਰਮ ਦੀ ਗੱਲ ਦੱਸਦੇ ਹੋ, ਨਾਮ ਬਾਰੇ, ਬੰਦਗੀ ਬਾਰੇ ਦੱਸਦੇ ਹੋ, ਵੀ ਲੋਕ ਇੰਨੇ ਸੁਣਦੇ ਨੇ, ਮੰਨਦੇ ਕਿਉਂ ਨਹੀਂ? ਮੰਨਣਾ ਵੀ ਚਾਹੀਦਾ। ਤੇ ਪਾਤਸ਼ਾਹ ਨੇ ਆਖਿਆ ਸੀ, ਭਾਈ ਕਦਰ ਕਿਸੇ ਕਿਸੇ ਨੂੰ ਪੈਂਦੀ ਹੈ, ਸਾਰੇ ਨਹੀਂ ਕਦਰਦਾਨ ਹੁੰਦੇ, ਬੈਠੇ ਆਪਾਂ ਸਾਰੇ ਹਾਂ, ਪਰ ਸੱਚ ਜਾਣਿਓ ਬਾਣੀ ਦੀ ਕਦਰ ਕੋਈ ਕੋਈ ਕਰਨੀ ਜਾਣਦਾ, ਕੋਈ ਵਿਰਲਾ ਹੀ ਹੈ ਜਿਹਨੂੰ ਨਾਮ ਦੀ ਕੀਮਤ ਦਾ, ਸਤ ਸੰਗਤ ਦੀ ਕੀਮਤ ਦਾ ਪਤਾ ਹੈ। ਸਮਾਂ ਪਾਸ ਨਾ ਕਰੀਏ, ਇਹ ਦਾਤਾਂ ਬੜੀਆਂ ਕੀਮਤੀ ਨੇ। ਭਾਈ ਮਰਦਾਨਾ ਜੀ ਕਹਿੰਦੇ, ਪਾਤਸ਼ਾਹ ਐਡੀ ਕੀਮਤੀ ਦਾਤ ਤੁਸੀਂ ਲੋਕਾਈ ਵਿੱਚ ਵੰਡਦੇ ਫਿਰਦੇ ਹੋ, ਲੋਕਾਂ ਨੂੰ ਕੀਮਤ ਦਾ ਕਿਉਂ ਨਹੀਂ ਪਤਾ ਲੱਗਦਾ? ਪਾਤਸ਼ਾਹ ਕਹਿੰਦੇ, ਐ ਨਹੀਂ ਤੈਨੂੰ ਪਤਾ ਲੱਗਣਾ। ਭਾਈ ਮਰਦਾਨਾ ਜੀ ਨੂੰ ਇੱਕ ਲਾਲ ਦਿੱਤਾ ਗੁਰੂ ਨਾਨਕ ਪਾਤਸ਼ਾਹ ਨੇ, ਜਾ ਜਾਣ ਲਈ ਪ੍ਰਸ਼ਾਦਾ ਛਕਿਆ, ਨਾਲੇ ਇਹਦੀ ਕੀਮਤ ਪਤਾ ਕਰਕੇ ਆਏ। ਸੋ ਭਾਈ ਮਰਦਾਨਾ ਜੀ ਜਾਂਦੇ ਨੇ ਅਲੱਗ-ਅਲੱਗ ਦੁਕਾਨਾਂ ਤੇ, ਕੋਈ ਬਦਲੇ ਵਿੱਚ ਸਬਜ਼ੀ ਦੇ ਰਿਹਾ ਹੈ, ਕੋਈ ਮਠਿਆਈ ਦੇ ਰਿਹਾ, ਕੋਈ ਕੱਪੜਾ ਦੇ ਰਿਹਾ ਬਦਲੇ ਵਿੱਚ। ਪੁੱਛਦੇ ਪੁਛਾਉਂਦੇ ਪਟਨੇ ਦੇ ਸਭ ਤੋਂ ਵੱਡੇ ਜੌਹਰੀ ਸਾਲਸ ਰਾਏ ਕੋਲ ਪਹੁੰਚ ਗਏ। ਉਹਦੇ ਕੋਲ ਗਏ ਤੇ ਜਾ ਕੇ ਉਹਨੂੰ ਜਦੋਂ ਲਾਲ ਵਿਖਾਇਆ ਤੇ ਉਹ ਹੈਰਾਨ ਹੋ ਗਿਆ ਵੇਖ ਕੇ। ਉਹਨੇ ਤਿਜੋਰੀ ਵਿੱਚੋਂ ਸੌ ਚਾਂਦੀ ਦੇ ਸਿੱਕੇ ਥਾਲ ਵਿੱਚ ਰੱਖ ਕੇ ਲਾਲ ਦੇ ਅੱਗੇ ਮੱਥਾ ਟੇਕਿਆ। ਭਾਈ ਮਰਦਾਨਾ ਜੀ ਕਹਿੰਦੇ, ਆਹ ਕੀ ਕਰਦੇ ਹੋ? ਸਾਲਸ ਰਾਏ ਕਹਿੰਦਾ, ਭਾਈ ਤੇਰਾ ਲਾਲ ਬੜਾ ਕੀਮਤੀ ਹੈ, ਇਹਦੀ ਕੀਮਤ ਮੈਂ ਨਹੀਂ ਦੇ ਸਕਦਾ, ਆਪਣਾ ਸਭ ਕੁਝ ਵੀ ਵੇਚ ਦਿਆਂ ਤਾਂ ਵੀ ਤੇਰੇ ਲਾਲ ਦੀ ਕੀਮਤ ਨਹੀਂ ਪੈ ਸਕਦੀ। ਇਹ ਲਾਲ ਏਡਾ ਕੀਮਤੀ ਹੈ, ਇਹਨੂੰ ਵੇਖਣ ਦਾ ਹੀ ਸੌ ਰੁਪਇਆ ਲੱਗਦਾ। ਮੇਰੇ ਬਜ਼ੁਰਗ ਸਮਝਾ ਕੇ ਗਏ ਸੀ ਵੀ ਇੱਦਾਂ ਦਾ ਕੋਈ ਲਾਲ ਵੇਖਣ ਨੂੰ ਮਿਲੇ ਤੇ ਸੌ ਰੁਪਏ ਦਰਸ਼ਨੀ ਭੇਟਾ ਰੱਖਣੀ ਹੈ ਵੇਖਣ ਦੀ, ਏਡਾ ਕੀਮਤੀ ਲਾਲ। ਤੇ ਭਾਈ ਮਰਦਾਨਾ ਜੀ ਵੀ ਹੈਰਾਨ ਹੋ ਗਏ। ਸਾਰਾ ਕੁਝ ਜਦੋਂ ਦੱਸਿਆ, ਉਹਨੇ ਪੁੱਛਿਆ ਕਿਹਦਾ ਲਾਲ? ਦੱਸਿਆ ਕਿ ਗੁਰੂ ਨਾਨਕ ਪਾਤਸ਼ਾਹ ਆਏ ਹੋਏ ਨੇ, ਮੈਂ ਉਹਨਾਂ ਦਾ ਸਾਥੀ ਹਾਂ। ਕਹਿੰਦੇ ਕੋਈ ਨਾ, ਪ੍ਰਸ਼ਾਦਾ ਪਾਣੀ ਲੈ ਕੇ ਸਾਲਸ ਰਾਏ ਆਪ ਪਹੁੰਚਦਾ। ਭਾਈ ਮਰਦਾਨਾ ਜੀ ਨੂੰ ਦੱਸਦੇ ਨੇ ਗੁਰੂ ਨਾਨਕ ਪਾਤਸ਼ਾਹ, ਭਾਈ ਮਰਦਾਨਿਆ, ਜਿਵੇਂ ਲਾਲ ਦੀ ਕੀਮਤ ਜੌਹਰੀ ਨੂੰ ਪਤਾ ਹੁੰਦੀ ਹੈ, ਇੱਦਾਂ ਨਾਮ ਦੀ ਕੀਮਤ ਦਾ ਵੀ ਕਿਸੇ ਕਿਸੇ ਨੂੰ ਪਤਾ ਹੁੰਦਾ। ਨਾਮ ਦੇ ਵਪਾਰੀ ਬਹੁਤ ਥੋੜ੍ਹੇ ਨੇ, ਅੰਮ੍ਰਿਤ ਦੇ ਵਪਾਰੀ ਥੋੜ੍ਹੇ ਨੇ, ਮਾਇਆ ਦੇ ਵਪਾਰੀ ਬਹੁਤੇ ਨੇ। ਮਾਇਆ ਦੀ ਕੀਮਤ ਦਾ ਬਹੁਤਿਆਂ ਨੂੰ ਪਤਾ ਹੈ, ਨਾਮ ਦੀ ਕੀਮਤ ਦਾ ਕਿਸੇ ਕਿਸੇ ਨੂੰ ਪਤਾ ਹੈ।
ਫਿਰ ਸਾਲਸ ਰਾਏ ਨੇ ਆ ਕੇ ਦਰਸ਼ਨ ਕੀਤੇ। ਪਾਤਸ਼ਾਹ ਨੇ ਆਖਿਆ ਸੀ, ਸਾਲਸ ਰਾਏ, ਤੈਨੂੰ ਹੀਰਿਆਂ ਦੀ ਪਰਖ ਹੈ, ਰਤਨਾਂ ਦੀ ਪਰਖ ਹੈ, ਲਾਲਾਂ ਦੀ ਪਰਖ ਹੈ, ਪਰ ਆਹ ਜਿਹੜਾ ਜੀਵਨ ਮਿਲਿਆ ਇਹ ਵੀ ਬੜਾ ਕੀਮਤੀ ਹੈ, ਇਹਦੀ ਪਰਖ ਹੈ ਕਿ ਨਹੀਂ? ਉਹ ਕਹਿੰਦਾ, ਪਾਤਸ਼ਾਹ ਇਹ ਨਹੀਂ ਮੈਨੂੰ ਪਤਾ, ਮੈਨੂੰ ਸਮਝਾ ਦਿਓ। ਉੱਥੇ ਪਾਤਸ਼ਾਹ ਨੇ ਫਿਰ ਇਹਨਾਂ ਨੂੰ ਗਿਆਨ ਬਖਸ਼ਿਆ ਸੀ ਗੁਰਮਤਿ ਦਾ।